ਹਾਂਜੀ, ਅੱਜ ਆਪਾਂ ਤੁਹਾਨੂੰ ਲੈ ਕੇ ਆ ਗਏ ਪਿੰਡ ਫੁੱਲਾਂ ਤੇ, ਜੋ ਹਰਿਆਣੇ ਦੇ ਵਿੱਚ ਪੈਂਦਾ ਹੈ, ਤਹਿਸੀਲ ਫਤਿਹਾਬਾਦ ਆ ਤੇ ਜ਼ਿਲ੍ਹਾ ਵੀ ਫਤਿਹਾਬਾਦ ਹੈ। ਇਹ ਪਿੰਡ ਦੀ ਇੱਕ ਖਾਸੀਅਤ ਹੈ, ਇਹਨਾਂ ਨੇ ਹੜ੍ਹ ਪ੍ਰਭਾਵਿਤ ਇੱਕ ਪਿੰਡ ਗੋਦ ਲੈ ਰੱਖਿਆ। ਕਹਿੰਦੇ ਚਾਹੇ ਡੇਢ ਕਰੋੜ ਲੱਗੇ, ਚਾਹੇ ਦੋ ਕਰੋੜ ਲੱਗੇ। ਤੇ ਇਹ ਹੈਗਾ ਜੀ ਇਹ ਪਿੰਡ ਦਾ ਮੰਦਿਰ, ਹਨੂਮਾਨ ਮੰਦਿਰ ਹੈ। ਤੇ ਇੱਥੇ ਇਹ ਪਿੰਡ ਬਹੁਤ ਸੋਹਣੀ ਇਮਾਰਤ ਬਣੀ ਹੋਈ ਹੈ ਮੰਦਿਰ ਦੀ, ਤੇ ਪਿੰਡ ਦੇ ਲੋਕਾਂ ਦੀ ਬਹੁਤ ਜ਼ਿਆਦਾ ਸ਼ਰਧਾ ਹੈਗੀ, ਤੇ ਤੁਸੀਂ ਇਮਾਰਤ ਚੈੱਕ ਕਰ ਸਕਦੇ ਹੋ। ਇਹ ਆ ਗਿਆ ਜੀ ਰਾਮਬਾਗ ਪ੍ਰਵੇਸ਼ ਦਵਾਰ। ਇਹ ਦੇਖੋ, ਇੱਥੇ ਤਾਂ ਹੈਗਾ ਇਹ ਪਾਰਕ ਹਨਾ, ਇੱਥੇ ਤਾਂ ਹੈਗਾ ਇਹ ਪਾਰਕ। ਤੇ ਅੱਗੇ ਆ ਜਾਓ, ਅੱਗੇ ਆ ਜਾਓ, ਭੱਜ ਲਓ, ਭੱਜ ਲਓ, ਮੇਰੇ ਨਾਲ ਹੀ ਭੱਜ ਲਓ, ਆ ਜਾਓ, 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 ਆ ਜਾਓ। ਮੈਂ ਛੇਤੀ ਛੇਤੀ ਭੱਜੀ ਨਾ ਤੁਹਾਨੂੰ ਦਿਖਾਉਣ ਦਾ ਮਾਰਾ। ਤੇ ਇੱਥੇ ਹੈਗਾ ਜੀ ਇਹ ਸ਼ਮਸ਼ਾਨ ਘਾਟ। ਇਹ ਪਾਰਕ ਤੇ ਸ਼ਮਸ਼ਾਨ ਘਾਟ ਇਕੱਠੇ ਨੇ, ਤੇ ਰਾਤ ਨੂੰ ਗਿਆਰਾਂ ਗਿਆਰਾਂ ਵਜੇ ਤੱਕ ਕਹਿੰਦੇ ਜਵਾਕ ਇੱਥੇ ਖੇਡਦੇ ਨੇ, ਮੁੰਡੇ ਬਹਿੰਦੇ ਨੇ, ਤੇ ਇਹਨਾਂ ਨੇ ਭੂਤਾਂ ਪ੍ਰੇਤਾਂ ਦਾ ਡਰ ਚੱਕਿਆ ਹੋਇਆ ਹੈਗਾ। ਤੇ ਇਹ ਪਿੰਡ ਦਾ ਜੀ ਸ਼ਮਸ਼ਾਨ ਘਾਟ ਤੇ ਪਾਰਕ। ਤੇ ਇਹ ਹੈਗਾ ਜੀ ਪਿੰਡ ਦਾ ਸਟੇਡੀਅਮ, ਜੋ ਦੋ ਢਾਈ ਕਿੱਲਿਆਂ ਦੇ ਵਿੱਚ ਹੈ, ਤੇ ਬਹੁਤ ਵਧੀਆ ਪ੍ਰਬੰਧ ਕੀਤਾ ਹੈ। ਪਿੱਚ ਬਣੀ ਹੋਈ ਹੈ ਤੇ ਵਾਲੀਬਾਲ ਵੀ ਖੇਡਦੇ ਨੇ ਤੇ ਸ਼ੈੱਡ ਵੀ ਲੱਗੇ ਹਨ। ਇਹ ਹੈਗਾ ਜੀ ਪਿੰਡ ਦਾ ਸਰਕਾਰੀ ਸਕੂਲ, ਜੋ ਪਲੱਸ ਟੂ ਤੱਕ ਹੈ। ਇੱਥੇ ਪੰਜ ਕੁੜੀਆਂ ਨੇ ਟੌਪ ਕੀਤਾ ਗਾ ਬਲਾਕ ਦੇ ਵਿੱਚੋਂ। ਤੇ ਜੇ ਤੁਸੀਂ ਵੀ ਚਾਹੁੰਦੇ ਹੋ ਵੀ ਅਸੀਂ ਤੁਹਾਡੇ ਪਿੰਡ ਆਈਏ, ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ ਵੀ ਅਸੀਂ ਕਿਹੜੇ ਪਿੰਡ ਆਈਏ, ਤੇ ਸਾਡਾ ਸਾਥ ਦਿਓ ਤੇ ਕਮੈਂਟ ਜ਼ਰੂਰ ਕਰਿਓ ਜੇ ਤੁਸੀਂ ਚਾਹੁੰਦੇ ਹੋ ਵੀ ਅਸੀਂ ਤੁਹਾਡੇ ਪਿੰਡ ਆਈਏ।